ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਕੰਵਲ ਬਰਿੰਦਰ ਜਾ ਰਹੇ ਹਾਂ ਜੀ ਜੈਂਤੀਪੁਰ ਦੇ ਚੌਂਕੀ ਇੰਚਾਰਜ ਸਾਹਿਬ ਦੇ ਬੇਟੇ ਦੀ ਸ਼ਾਦੀ ਤੇ। ਤੇ ਵੇਖੋ ਜੀ, ਦੋਵੇਂ ਭਰਾ ਜਾਣ ਡਏ ਆ ਤੇ ਦੱਸੋ ਕਿੱਦਾਂ ਦੇ ਲੱਗਣ ਡਏ ਆ। ਤੇ ਇੱਧਰੋਂ ਰੇਂਜ ਰੋਵਰ ਆ ਗਈ ਜੇ ਕਿਸੇ ਦੀ। ਤੇ ਅਸੀਂ ਜਾ ਰਹੇ ਆਂ ਮਜੀਠੇ।
ਸਾਡਾ ਰੇਂਜ ਰੋਵਰ ਲਿਆ ਯਾਰ।
ਰੇਂਜ ਰੋਵਰ ਬਾਬਾ ਮਿਹਰ ਕਰੇ ਲੈ ਆਵਾਂਗੇ। ਤੇ ਲੱਡੂ, ਕੋਈ ਗੱਲ ਸੁਣਾ ਫਿਰ, ਇੱਧਰ ਨੂੰ ਮੂੰਹ ਕਰਕੇ ਕੋਈ ਗੱਲ ਸੁਣਾ ਦੇ, ਧਾਰਮਿਕ ਸੁਣਾ ਦੇ, ਕੋਈ ਦੂਜੀ ਸੁਣਾ ਦੇ, ਮਤਲਬ ਗੰਦੀ ਨਹੀਂ ਹੋਣੀ ਚਾਹੀਦੀ। ਸੁਣਾ ਦੇ ਫਿਰ ਮੇਰਾ ਬੂ, ਸੁਣਾ ਦੇ, ਇੰਨਾ ਚਿਰ ਵੀਡੀਓ ਬੰਦ।
ਤੇ ਨਹੀਂ ਆਉਂਦੀ ਮੈਨੂੰ ਕੋਈ ਗੱਲ ਹੁਣ।
ਹਾਂ। ਹੁਣ ਨਹੀਂ ਆਉਂਦੀਆਂ?
ਨਾ।
ਇਹ ਭੁੱਲ ਭੱਲ ਗਈਆਂ? ਠੀਕ ਹੈ ਜੀ।
ਦੂਜਾ ਫਰੰਟ ਨਹੀਂ ਕੈਮਰਾ ਕੀਤਾ?
ਫਰੰਟ ਕੈਮਰਾ ਹੀ ਆ, ਫਰੰਟ ਕੈਮਰਾ ਚੱਲਣ ਡਿਆ ਵੇਖੋ। ਹਾਂ ਜੀ। ਆਪਾਂ ਪਾਉਣ ਲੱਗੇ ਆ ਤੇਲ ਤੇ ਤੇਲ ਪਵਾ ਕੇ ਤੇ ਫਿਰ ਕੀ ਕਰਨਾ ਕੰਵਲ ਜੀ?
ਫਿਰ ਵਿਆਹ ਵੇਖਣ ਲੱਗਣਾ। ਅਸੀਂ ਆਪਣੀ
ਲਓ ਜੀ, ਤੇਲ ਅਸੀਂ ਲਿਆ ਪਵਾ, ਤੇਲ ਪਵਾ ਕੇ ਗਏ ਤੁਰ। ਤੇ ਉਹ ਬਰਿੰਦਰ ਕਹਿੰਦਾ ਵਾ ਵੀ ਆਪਣੇ ਇੱਕ ਅੱਧਾ ਮਿੱਤਰ ਨੂੰ ਹੋਰ ਨੂੰ ਖੜਨਾ ਆ ਨਾਲ, ਤੇ ਉਹਨੂੰ ਫੋਨ ਲਾਉਣ ਡਿਆ ਵਾ, ਫੋਨ ਬੰਦਾ ਚੁੱਕ ਨਹੀਂ ਰਿਹਾ। ਕੰਵਲ ਬਰਿੰਦਰ ਬਹੁਤ ਸੋਹਣਾ ਲੱਗ ਰਿਹਾ ਹੈ। ਕੰਵਲ ਬਰਿੰਦਰ, ਕੋਈ
ਤੁਸੀਂ ਵੀ ਬੜੇ ਸੋਹਣੇ ਲੱਗਣ ਡਏ ਅੱਜ, ਤੁਹਾਨੂੰ ਵੀ ਨਜ਼ਰ ਲੱਗਣੀ ਤੇ ਮੈਨੂੰ ਵੀ ਲੱਗਣੀ। ਉਹ ਲਾ ਦਿਓ ਆ ਪਿਆਰ।
ਹਾਂ, ਮੇਰੀ ਮੰਮੀ ਲਾਉਂਦੀ ਹੁੰਦੀ ਜਦੋਂ ਮੈਂ ਤਿਆਰ ਹੋ ਕੇ ਨਿਕਲਦਾ ਨਾ, ਤੇ ਮੈਂ ਇਹਨੂੰ ਹੁਣ ਮੈਂ ਇਹਨੂੰ ਲਾਉਣਾ, ਕਿਉਂਕਿ ਇਹ ਮੇਰੀ ਜਾਨ ਆ, ਜਿਗਰ ਦਾ ਟੋਟਾ ਜਿਹਨੂੰ ਕਹਿੰਦੇ ਉਹ ਹੈ। ਇਹਦਾ ਹਾਲ ਵੇਖ ਲਓ।
ਏਦਾਂ ਲਾਉਂਦੀ ਹੁੰਦੀ?
ਹਾਂ। ਮਾਂ ਦਾ ਕਈ ਵਾਰੀ ਸਿੱਧਾ ਤੂੰ ਕਰ ਦਿੰਦੀ ਹੁੰਦੀ ਸੀ ਮੇਰੇ ਤੇ। ਮਾਂ ਤੇ ਮਾਂ ਹੀ ਹੁੰਦੀ, ਤੈਨੂੰ ਪਤਾ।
ਸਹੀ ਗੱਲ, ਨਜ਼ਾਰਾ ਹੀ ਮੈਂ ਬੜਾ ਮੱਖਣ ਛਕਿਆ, ਬੜਾ ਪਰੌਂਠਾ ਛਕਿਆ ਮੈਂ।
ਮੰਮੀ ਦੇ ਹੱਥੋਂ।
ਸਹੀ ਹੈ।
ਲੱਡੂ, ਤੈਨੂੰ ਤੇ ਬਹੁਤ ਮੰਮੀ ਨੇ ਰੋਟੀ ਖਵਾਈ ਹੈ ਨਾ?
ਹਾਂ, ਮੈਂ ਬਾਬਾ ਖਾ ਕੇ।
ਤੂੰ ਤੇ ਮੈਂ ਬੜੀ ਰੋਟੀ ਇਕੱਠੇ ਖਾਂਦੇ ਰਹੇ। ਮੈਂ ਕਹਿਣਾ, "ਲੱਡੂ, ਵੇ ਤੂੰ ਖਾ ਕਰ, ਤੇਰੇ ਨਾਲੋਂ ਵੱਧ ਖਾਂਦਾ ਰੋਟੀ।"
ਆਹੋ, ਸਹੀ ਗੱਲ।
ਕਿਆ ਬਾਤ ਹੈ। ਪਤਾ ਕੀ, ਮਾਂ ਨੇ ਨਾ ਕਹਿਣਾ ਧੱਕੇ ਨਾਲ, "ਆਹ ਇੱਕ ਫੁਲਕਾ ਹੋਰ ਖਾ ਲਓ ਇੱਕ, ਆਏ ਬਸ ਬੜਾ ਵਧੀਆ ਬਣਿਆ ਇੱਕ ਨਾ।" ਤੇ ਘਰ ਦੀਆਂ ਕਰਨਗੀਆਂ, "ਇੱਕ ਘੱਟ ਖਾਓ, ਇੱਕ ਘੱਟ ਖਾਓ," ਕਿ ਨਹੀਂ?
ਸਹੀ ਗੱਲ।
ਫਰਕ ਪੈਂਦਾ ਕਿ ਨਹੀਂ ਇਹ ਮਾਂ ਦੇ ਹੱਥ ਦਾ ਤੇ ਜਨਾਨੀ ਦੇ ਹੱਥ ਦਾ? ਹਾਂ ਜੀ, ਅਸੀਂ ਪਹੁੰਚ ਗਏ ਹਾਂ ਥਰੀਏਵਾਲ ਅੱਡੇ 'ਤੇ। ਤੁਹਾਨੂੰ ਵਿਖਾਉਂਦੇ ਆਂ ਜਾ ਕੇ ਹੁਣ।
ਹੈਲੋ।
ਸਿੱਧਾ ਹੀ ਪੈਲਸ ਦੇ ਕੋਲ ਵਿਖਾਵਾਂਗੇ ਜਾ ਕੇ।
ਕੀ ਹਾਲ ਹੈ ਭਰਾ?
ਵਧੀਆ ਵਧੀਆ, ਕਿੱਥੇ?
ਪਲੀਜ਼ ਮੇਰਾ ਗਾਲਾਂ ਨਾ ਕੱਢਿਓ, ਜਾਚ ਸਿੱਖਣ ਡਿਆ ਵਾਂ ਥੋੜ੍ਹਾ।
ਤੇ ਉਹ ਕਿੱਥੇ ਆ? ਉਹਨੂੰ ਉਠਾ ਯਾਰ ਜਾ ਕੇ,
ਦਿਨ ਦਾ ਏਦਾਂ ਵੇਖ ਕੇ ਸਬਸਕ੍ਰਾਈਬ ਕਰ ਲਓ ਤੇ ਮੈਂ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓ ਪਾਇਆ ਕਰੂੰਗਾ, ਚੰਗੀਆਂ ਚੰਗੀਆਂ ਚੀਜ਼ਾਂ ਵਿਖਾਇਆ ਕਰੂੰਗਾ। ਪਲੀਜ਼ ਮੇਰੇ ਨਾਲ ਕਵਲ ਬਰਿੰਦਰ ਹੀ ਹੋਣਾ ਜੇ ਅਸੀਂ ਕਿਸੇ ਟੂਰ ਤੇ ਵੀ ਕਿਸੇ ਬੰਨੇ ਗਏ ਤੁਹਾਨੂੰ ਕੁਝ ਵਿਖਾਉਣ, ਤੇ ਕਵਲ ਬਰਿੰਦਰ ਨੂੰ ਨਾਲ ਖੜਨਾ ਆ। ਤੇ
ਮੈਂ ਭਰਾਵਾ ਹੁਣ ਤਾਂ ਹੀ ਹੁਣ ਮੈਂ ਆਈਡੀ ਤੇ ਚਾਚਾ ਕਵਲ ਬਰਿੰਦਰ ਕਰਤਾ।
ਆਹੋ, ਮੈਂ ਵੇਖੀ ਆ।
ਮੈਂ ਉਹ ਨਹੀਂ ਸਹੀ ਲੱਗਦਾ।
ਤੇ
ਉਹ ਭਰਾ ਫੋਨ ਨਹੀਂ ਚੁੱਕਣ ਡਿਆ। ਤੇ ਸੁੱਤਾ ਤੇ ਮਾਮਾ ਆ ਜਾ। ਹੈਂ? ਉਹ ਯਾਰ ਮੇਰੇ ਦਿਮਾਗ ਚੋਂ ਨਿਕਲ, ਮੈਂ ਵੀ ਅਜੇ ਚੱਲਿਆ ਹੀ, ਅਜੇ ਤੇ ਮੈਂ ਆ ਇੱਥੇ ਆਇਆ ਵਾਂ, ਮਰੜੀ ਨਹੀਂ ਪਹੁੰਚਿਆ। ਅਜੇ ਤੁਰਿਆ ਹੀ ਆ। ਉਹ ਦਿਮਾਗ 'ਚ ਲੰਗਰ ਲਾਇਆ ਸੀ ਨਿਊਟਰੀ ਕੁਲਚੇ ਦਾ ਤੇ ਉੱਧਰ ਡੈ ਪਿਆ ਤੇ ਦਿਮਾਗ ਚੋਂ ਨਿਕਲ ਗਿਆ। ਕੋਈ ਨਹੀਂ, ਮੱਥਾ ਲੇਟ ਆ ਜੀਂ ਅੱਧਾ ਘੰਟਾ, ਘੰਟਾ, 2 ਵਜੇ ਤੱਕ। ਆਹੋ, ਉਹਨੂੰ ਮੈਂ ਤੇਰੇ ਉਹਨੂੰ ਮਿੱਤਰ ਨੂੰ ਫੋਨ ਲਾਇਆ, ਉਹ ਜਿਹੜਾ ਉਦਣ ਆਇਆ ਸੀ। ਉਹ ਆਂਹਦਾ ਮੈਂ ਉਹਨੂੰ ਸੁੱਖ
ਸੋ ਬਟਾਲੇ ਦੀ ਆਨ ਬਾਨ ਸ਼ਾਨ ਸਾਡੇ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਦੀ ਖੂਬਸੂਰਤ ਮਹਿਫਲ ਵਿੱਚ ਪਹੁੰਚੇ। ਸਾਡੇ ਜੋਬਨਜੀਤ ਭੁੱਲਰ ਸਾਹਿਬ, ਉਹਨਾਂ ਦੇ ਜਿਗਰੀ ਯਾਰ, ਸੱਜੀਆਂ ਖੱਬੀਆਂ ਬਾਹਾਂ, ਸਾਡੇ ਭੁੱਲਰ ਸਾਹਿਬ, ਬਟਾਲੇ ਦੀ ਆਨ ਬਾਨ ਸ਼ਾਨ। ਬਹੁਤ ਬਹੁਤ।
ਹਾਏ ਵੇਖ ਕੇ ਤੈਨੂੰ ਨਸ਼ਾ ਚੜ੍ਹੇ ਨੀ, ਚੜ੍ਹਦੀ ਨਹੀਂ ਓ ਲਾਣ ਮੈਨੂੰ।
ਹਾਏ ਗੱਲ ਨਾ ਹੋਵੇ ਸਾਡੀ ਜੇ ਕਦੋਂ ਦੀਆਂ ਕਰਦੀਆਂ ਖਾਣ ਮੈਨੂੰ।
ਇੱਕੋ ਇੱਕ ਤੇਰਾ ਸੁਪਨਾ ਦੱਸ ਨੀ, ਇੱਕੋ ਇੱਕ ਤੇਰਾ ਸੁਪਨਾ ਦੱਸ ਨੀ।
ਲੈਣੀ ਤੇਰੇ ਨਾਲ ਲਾਵਾਂ।
ਇੱਕ ਨੰਬਰ ਚੀਜ਼।
ਹਾਂ ਜੀ, ਮੇਰਾ ਕੰਵਲ ਬਰਿੰਦਰ ਡਰਾਈਵਰ ਬਣ ਗਿਆ ਜੀ। ਇਹਨੂੰ ਸਾਰੇ ਜਣੇ ਵਧਾਈਆਂ ਦਿਓ।
ਮੈਨੂੰ ਗੱਡੀ ਸਿਖਾਤੀ ਏ।
ਸਾਰੇ ਜਣੇ ਵਧਾਈਆਂ ਦਿਓ ਜੀ ਮੇਰੇ ਭਰਾ ਨੂੰ। ਇਹ ਸੋਹਣੇ ਜਿਹੇ ਭਰਾ ਨੂੰ ਪਾਰਟੀ ਬਣ ਗਈ ਇਹਦੀ, ਕਿਉਂਕਿ ਇਹ ਗੱਡੀ ਚਲਾਉਂਦਾ ਨਹੀਂ ਸੀ। ਇਹਨੂੰ ਪੰਜਵਾਂ ਹੋ ਗਿਆ। ਹਾਂ।
ਪੈਰ ਨਹੀਂ ਨਾ।
ਤੇ ਇਹਨੂੰ ਦਿਓ ਜੀ ਵਧਾਈਆਂ ਸਾਰੇ ਜਣੇ। ਸੋਹਣੀ ਸੋਹਣੀ ਗੱਡੀ ਚਲਾਇਆ ਕਰੇ ਮੇਰਾ ਵੀਰ ਜੀ। ਤੇ ਐਨਕ ਲਾਉਣ ਨਾ ਕਿਉਂ ਕਿ ਕਿਉਂ ਸਾਰੀ ਦਿਹਾੜੀ ਐਨਕ ਲਾ ਛੱਡੀ। ਮੇਰੀ ਨਾ ਇੱਕ ਅੱਖ ਥੋੜ੍ਹੀ ਜਿਹੀ ਖਰਾਬ ਹੋਈ ਤਾਂ ਐਨਕ ਲਾਈ ਆ। ਤੇ ਐਨਕ ਮੈਂ ਘੱਟ ਹੀ ਲਾਉਣਾ ਉੱਦਾਂ। ਅਸੀਂ ਬਾਕੀ ਵੀਡੀਓ ਦੇਖ ਕੇ ਮੈਂ ਐਨਕ ਲਾਉਂਦਾ ਹੀ ਨਹੀਂ। ਤੇ ਉਹ ਥੋੜ੍ਹੀ ਜਿਹੀ ਅੱਖ ਥੋੜ੍ਹੀ ਪ੍ਰੋਬਲਮ ਹੋਈ ਆ। ਤੇ ਵੇਖੋ ਜੀ, ਤੁਹਾਨੂੰ ਵਿਖਾਈਏ ਕਿੱਦਾਂ ਚਲਾ, ਕਿੱਡੀ ਸੋਹਣੀ ਗੱਡੀ ਚਲਾਉਣ ਡਿਆ, ਵੇਖੋ।
ਹਾਂ ਜੀ।
ਹੁਣ ਆਪਾਂ ਕਿੱਧਰ ਨੂੰ ਜਾਣਾ ਸ਼ਾਹ ਜੀ?
ਘਰ ਨੂੰ ਜੀ, ਘਰ ਚੱਲੀਏ ਹੁਣ।
ਫੈਕਟਰੀ ਕੇ ਘਰ?
ਆਹ ਸੂਰਜ ਵੀ ਡੁੱਬ ਚੱਲਿਆ ਹੁਣ ਤੇ।
ਉਹਨੂੰ ਤਾਂ ਫੈਕਟਰੀ ਸੱਦਣੇ ਅਸੀਂ।
ਕੋਈ ਗੱਲ ਨਹੀਂ, ਸੱਦ ਲਿਆ।
ਉਹਨੇ ਬੜੇ ਨਜ਼ਾਰੇ ਲਏ ਤੁਹਾਡੇ ਕੋਲ ਐਤਕੀਂ, ਹੈ ਨਾ?
ਖਾ ਗਿਆ ਲੁੱਟ ਕੇ ਸਾਲਾ। ਵੈਸੇ ਇੱਕ ਗੱਲ ਕਹਾਂ?
ਹਾਂਜੀ।
ਕਮਲ?
ਹਾਂਜੀ।
ਪਤਾ ਨਹੀਂ ਹੁਣ ਮੈਨੂੰ, ਮੈਂ ਇਦਾਂ ਦਾ ਹੈਗਾ ਕਿ ਨਹੀਂ, ਪਰ ਮੈਂ ਅਜੇ ਬੁੱਢਾ ਨਹੀਂ ਹੋਇਆ।
ਨਹੀਂ ਹੈ।
ਹੈਂ?
ਨਾ।
ਆਹ ਕੈਮਰਾ ਪਤਾ ਨਹੀਂ ਝੂਠ ਬੋਲਦਾ ਕਿ ਸੱਚ, ਪਰ ਮੈਂ ਜੇ ਉਹ ਇਹੀ ਦੱਸਣ ਡਿਆ ਵਾ, ਉਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਮੈਂ ਬੁੱਢਾ ਹੋਇਆ ਵਾਂ।
ਨਹੀਂ, ਅੱਜ ਬੜੇ ਗਰੀਬ ਲੱਗਣ ਡਿਆ।
ਹੈਂ?
ਅੱਜ ਨਜ਼ਰ ਲੱਗਣ ਵਾਲੀ।
ਤੇ ਤੂੰ ਕਿਹੜਾ ਮੇਰੇ ਨਾਲ ਤਾਂ ਕੀਤਾ ਮੰਮੀ ਵਾਲਾ ਕੰਮ?
ਕਿਹੜਾ?
ਮੈਂ ਤੇਰੇ ਨਾਲ ਕਰਤਾ, ਤੂੰ ਕੀਤਾ ਨਹੀਂ ਮੇਰੇ ਨਾਲ।
ਆਹੋ।
ਹਾਂ, ਹਾਂ। ਚਲੋ ਜੀ, ਬਾਕੀ ਤੁਹਾਨੂੰ ਰਾਤ ਨੂੰ ਹੁਣ ਮੈਂ ਐਡੀਟਿੰਗ ਕਰਕੇ ਤੇ ਪਾਊਂਗਾ। ਤੇ ਮਾਫ ਕਰਿਓ ਤੇ ਸਬਸਕ੍ਰਾਈਬ ਕਰੋ ਸਾਰੇ ਜਾਣੇ ਪਲੀਜ਼ ਯਾਰ, ਮੈਂ ਨਵਾਂ ਨਵਾਂ ਆ, ਆਪੇ ਹੁਣ ਜਾਚ ਆਊਗੀ ਤੇ ਫੇਰ ਹੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।